ਅੱਜ ਅਸੀਂ ਮਜ਼ਦੂਰ ਕਿਸਾਨ ਫਤਿਹ ਰੈਲੀ ਦੇ ਨਾਂ ਤੇ ਰੱਖਿਆ, ਕਿਉਂਕਿ ਇਹ ਬੜਾ ਖੁਰਾਫਾਤੀ ਜਿਹੇ ਲੋਕ ਨੇ, ਇਹਨਾਂ ਦਾ ਕੋਈ ਪਤਾ ਨਹੀਂ ਹੈ ਕਿ ਨਵੀਂ ਚਾਲ ਦਿੱਲੀ ਦੇ ਠੱਗਾਂ ਨੇ ਕਿਹੜੀ ਕਰਵਾ ਲੈਣੀ ਹੈ। ਨਾਟਕ ਤਾਂ ਕਾਂਗਰਸ ਕਰਦੀ ਹੈ, ਕਾਂਗਰਸ ਦਾ ਦੋਹਰਾ ਚਰਿੱਤਰ ਹੈ। ਕਾਂਗਰਸ ਦਿੱਲੀ ਦੇ ਅੰਦਰ ਇਕੱਠੇ ਧਰਨਾ ਲਾਉਂਦੀ ਹੈ, ਸੰਜੇ ਸਿੰਘ ਵੀ ਨਾਲ ਹੁੰਦਾ, ਰਾਹੁਲ ਗਾਂਧੀ ਵੀ ਨਾਲ ਹੁੰਦਾ। ਪੰਜਾਬ 'ਚ ਆ ਕੇ ਬੋਲ ਦਿੰਦੇ ਅਸੀਂ ਇਕੱਲੇ ਇਕੱਲੇ ਹੈਗੇ ਆ। ਇਹ ਚੋਰ ਚੋਰ ਮਸੇਰੇ ਭਾਈ। ਪੰਜਾਬ ਨੂੰ ਕਾਂਗਰਸ ਨੇ ਬਹੁਤ ਜ਼ਿਆਦਾ ਢਾਹ ਲਾਈ ਹੈ। ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ 'ਚ ਵੀ ਉਹਨਾਂ ਦਾ ਬੜਾ ਵੱਡਾ ਰੋਲ ਰਿਹਾ ਸੀ। ਅੱਜ ਵੀ ਕਾਂਗਰਸ ਇਹਨਾਂ ਨਾਲ ਅੰਡਰ ਦੀ ਟੇਬਲ ਮਿਲੀ ਹੋਈ ਹੈ।
ਪੁਲਿੰਗ ਦੇ ਖਿਲਾਫ ਕਿਆ ਕਿਸ ਤਰ੍ਹਾਂ ਆਰਾਮ ਆਰਾਮ ਨਾਲ ਕਰੋ ਜੀ ਜੀ।
ਇਦਾਂ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਲੈਂਡ ਪੂਲਿੰਗ ਪਾਲਿਸੀ ਵਾਪਸ ਹੋਏ ਇਹਨੂੰ ਲੈ ਕੇ ਅੱਜ ਦੀ ਡੇਟ ਰੱਖੀ ਸੀ ਹਰ ਪਿੰਡ ਤੱਕ ਪੁੱਜਣ ਦੀ, ਜਿੱਥੇ ਜਿੱਥੋਂ ਦੀ ਜ਼ਮੀਨ ਇਹ ਖੋਹਣਾ ਚਾਹੁੰਦੇ ਸੀ, ਔਰ ਇਹਨਾਂ ਨੇ ਹੁਣ ਉਹ ਵਾਪਸ ਲਈ ਹੈ। ਅੱਜ ਅਸੀਂ ਮਜ਼ਦੂਰ ਕਿਸਾਨ ਫਤਿਹ ਰੈਲੀ ਦੇ ਨਾਂ ਤੇ ਰੱਖਿਆ, ਕਿਉਂਕਿ ਇਹ ਬੜਾ ਖੁਰਾਫਾਤੀ ਜਿਹੇ ਲੋਕ ਨੇ, ਇਹਨਾਂ ਦਾ ਕੋਈ ਪਤਾ ਨਹੀਂ ਹੈ ਕਿ ਨਵੀਂ ਚਾਲ ਦਿੱਲੀ ਦੇ ਠੱਗਾਂ ਨੇ ਕਿਹੜੀ ਕਰਵਾ ਲੈਣੀ ਹੈ। ਇਸ ਕਰਕੇ ਪਹਿਰੇਦਾਰ ਦੀ ਭੂਮਿਕਾ 'ਚ ਬੀਜੇਪੀ ਰਹਿਣ ਵਾਲੀ ਹੈ ਔਰ ਹਰ ਪਿੰਡ ਤੱਕ ਪਾਰਟੀ ਇਸ ਰੈਲੀ ਦੇ ਮਾਧਿਅਮ ਨਾਲ ਜਾਏਗੀ। ਔਰ ਇਹ ਅੱਜ ਸ਼ੁਰੂਆਤ ਹੈ। ਪੰਜਾਬ ਦੀ ਹਰ ਵਿਧਾਨ ਸਭਾ ਤੱਕ ਬੀਜੇਪੀ ਪੇਂਡੂ ਖੇਤਰਾਂ ਦੇ ਅੰਦਰ ਇਦਾਂ ਦੇ ਕਈ ਅਨੇਕ ਪ੍ਰੋਗਰਾਮ ਆਉਣ ਵਾਲੇ ਸਮੇਂ 'ਚ ਕਰਨ ਵਾਲੀ ਹੈ।
ਲੇਕਿਨ ਆਮ ਆਦਮੀ ਪਾਰਟੀ ਕਹਿ ਰਹੀ ਕਿ ਕਿਸਾਨਾਂ ਦੇ ਮੰਗ ਸਮਝੇ ਅਸੀਂ ਇਹਨਾਂ ਨੂੰ ਕੈਂਸਲ ਕੀਤਾ ਹੈ ਕਿ ਕਿਸਾਨ।
ਐਸਾ ਕਿ ਸਰਕਾਰ ਘੁੱਟਨਿਆਂ ਤੇ ਆਈ ਹੈ ਪੂਰੀ ਤਰ੍ਹਾਂ ਨਾਲ ਪੰਜਾਬੀਆਂ ਦੇ ਅੱਗੇ, ਕਿਸਾਨਾਂ ਦੇ ਅੱਗੇ। ਬੀਜੇਪੀ ਦੇ ਕਾਰਜਕਰਤਾ ਨੇ ਜਿਸ ਤਰੀਕੇ ਨਾਲ ਹਰ ਪਿੰਡ ਜਾ ਕੇ ਸੁੱਧ ਲਈ ਉਹਨਾਂ ਕਿਸਾਨਾਂ ਨੂੰ ਔਰ ਉਹਨਾਂ ਪਰਿਵਾਰਾਂ ਨੂੰ ਮਿਲੇ ਜਿਨ੍ਹਾਂ ਦੀ ਜ਼ਮੀਨ ਖੋਹ ਰਹੇ ਸੀ, ਇਹ ਉਹਦੇ ਕਾਰਨ ਇਹਨਾਂ ਨੂੰ ਇੱਕ ਇਹ ਇਹਨਾਂ ਦੇ ਮਨ 'ਚ ਇੱਕ ਡਰ ਪੈ ਗਿਆ ਔਰ ਇਹਨਾਂ ਦੇ ਜਿਹੜੇ ਦਿੱਲੀ ਤੋਂ ਆ ਕੇ ਇਹਨਾਂ ਨੂੰ ਚਲਾ ਰਹੇ ਸੀ, ਡਰ ਦੇ ਅੰਦਰ ਪੰਜਾਬੀਆਂ ਅੱਗੇ, ਕਿਸਾਨਾਂ ਅੱਗੇ, ਮਜ਼ਦੂਰਾਂ ਅੱਗੇ ਔਰ ਪੋਲੀਟੀਕਲ ਪ੍ਰੈਸ਼ਰ ਨੂੰ ਇਹ ਸਹਿ ਨਹੀਂ ਪਾਏ। ਇਸ ਕਰਕੇ ਇਹਨਾਂ ਨੇ ਇਹਨੂੰ ਵਾਪਸ ਲਿਆ।
ਰਾਜਾ ਰਾਜਾ ਵੜਿੰਗ ਕਹਿੰਦੇ ਕਿ ਨਾਟਕ ਕਰ ਰਹੇ ਨੇ ਫਤਿਹ ਰੈਲੀ ਰਾਹੀਂ, ਨਾ ਕਹਿੰਦੇ ਸੜਕਾਂ ਦੇ ਉੱਤਰੇ, ਨਾ ਸਰਕਾਰ ਤੇ ਦਬਾਅ ਬਣਾਇਆ ਕਹਿੰਦੇ ਕੋਈ।
ਕੋਈ ਨਾਟਕ ਤਾਂ ਕਾਂਗਰਸ ਕਰਦੀ ਹੈ। ਕਾਂਗਰਸ ਦਾ ਦੋਹਰਾ ਚਰਿੱਤਰ ਹੈ। ਕਾਂਗਰਸ ਦਿੱਲੀ ਦੇ ਅੰਦਰ ਇਕੱਠੇ ਧਰਨਾ ਲਾਉਂਦੀ ਹੈ, ਸੰਜੇ ਸਿੰਘ ਵੀ ਨਾਲ ਹੁੰਦਾ, ਰਾਹੁਲ ਗਾਂਧੀ ਵੀ ਨਾਲ ਹੁੰਦਾ। ਪੰਜਾਬ 'ਚ ਆ ਕੇ ਬੋਲ ਦਿੰਦੇ ਅਸੀਂ ਇਕੱਲੇ ਇਕੱਲੇ ਹੈਗੇ ਆ। ਇਹ ਚੋਰ ਚੋਰ ਮਸੇਰੇ ਭਾਈ। ਪੰਜਾਬ ਨੂੰ ਕਾਂਗਰਸ ਨੇ ਬਹੁਤ ਜ਼ਿਆਦਾ ਢਾਹ ਲਾਈ ਹੈ। ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ 'ਚ ਵੀ ਉਹਨਾਂ ਦਾ ਬੜਾ ਵੱਡਾ ਰੋਲ ਰਿਹਾ ਸੀ। ਅੱਜ ਵੀ ਕਾਂਗਰਸ ਇਹਨਾਂ ਨਾਲ ਅੰਡਰ ਦੀ ਟੇਬਲ ਮਿਲੀ ਹੋਈ ਹੈ। ਕਾਂਗਰਸ ਨੂੰ ਲੋਕਾਂ ਨੇ ਦੇਖ ਲਿਆ ਹੋਇਆ। ਅੱਜ ਬੀਜੇਪੀ ਕਿਸਾਨ, ਮਜ਼ਦੂਰ, ਪੰਜਾਬੀਅਤ ਦੀ ਸੱਚੀ ਆਵਾਜ਼ ਬਣ ਕੇ ਉੱਭਰ ਰਹੀ ਹੈ। ਉਹਦੇ ਕਾਰਨ ਇਹਨਾਂ 'ਚ ਭੈ ਵਿਆਪਤ ਹੈ।
ਤੁਸੀਂ ਬਾਹਰ ਜਾ ਕੇ ਦੇਖੋ ਨਾ, ਅੰਦਰ ਦੀ ਗੱਲ ਛੱਡ ਦਿਓ, ਬਾਹਰ ਦੇਖੋ ਕਿੰਨਾ ਰਸ਼ ਹੈ। ਇਹ ਪਿੰਡਾਂ 'ਚ ਆਇਆ ਨਾ ਸਾਰਾ। ਇਹ ਵੱਧਦਾ ਹੋਇਆ, ਬਦਲਦੀ ਹੋਈ ਬੀਜੇਪੀ, ਬਦਲਦਾ ਹੋਇਆ ਪੰਜਾਬ, ਪੰਜਾਬ ਦੇ ਅੰਦਰ ਨਰਿੰਦਰ ਭਾਈ ਮੋਦੀ ਪੰਜਾਬ ਨੂੰ ਬਦਲ ਸਕਦੇ ਨੇ। ਇਹ ਅੱਜ ਘਰ ਘਰ ਦੀ ਆਵਾਜ਼ ਹੈ।